ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ, ਦਾਤਾ ਕਿਰਪਾ ਕਰੇ। ਬਾਈ ਜੀ, ਇੱਕ ਤੁਹਾਡੇ ਨਾਲ ਛੋਟੀ ਜੀ ਗੱਲ ਕਰਨੀ ਹੈ, ਛੋਟੀ ਨਹੀਂ ਗੀ ਗੱਲ ਤਾਂ ਬਹੁਤ ਵੱਡੀ ਆ, ਪਰ ਤੁਹਾਡਾ ਟਾਈਮ ਲੈਣਾ ਹੈ ਥੋੜਾ ਜਿਹਾ ਪਲੀਜ਼। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹ ਇੰਸਟਾਗ੍ਰਾਮ ਤੇ ਲਾਈਵ ਪਾ ਰਿਹਾ, ਇਹਨੂੰ ਜੇ ਸ਼ੇਅਰ ਹੁੰਦਾ ਤਾਂ ਕਰ ਦਿਓ, ਹਨਾ, ਚੱਕ ਦਿਓ ਫੱਟੇ। ਸਾਰੇ ਭਰਾਵਾਂ ਕੋਲੇ ਲਾਈਵ ਪਹੁੰਚਣਾ ਚਾਹੀਦਾ ਹੈ। ਬਹੁਤ ਹੀ ਜ਼ਰੂਰੀ ਗੱਲ ਤੁਹਾਡੇ ਨਾਲ ਕਰਨੀ ਆ। ਗੱਲ ਬਾਈ ਜੀ ਇਹ ਆ ਵੀ ਅੱਜ ਸੁਣਨ ਚ ਇਹ ਆਇਆ ਹੈ, ਸੂਤਰਾਂ ਤੋਂ ਪਤਾ ਲੱਗਿਆ ਹੈ, ਠੀਕ ਹੈ, ਵੀ ਜਿਹੜਾ ਮੁਕਤਸਰ ਮੇਲਾ ਲੱਗਦਾ ਘੋੜੀਆਂ ਵਾਲਾ, ਉਹ ਇਹ ਜਿਹੜੀ ਗੰਦੀ ਸਰਕਾਰ ਬਣੀ ਆ ਹਨਾ, ਇਹ ਕੈਂਸਲ ਕਰ ਰਹੀ ਆ। ਕਹਿਣ ਦਾ ਮਤਲਬ ਵੀ ਸਰਕਾਰ ਨੇ ਜਵਾਬ ਦੇਤਾ ਹੈ ਵੀ ਨਾ ਅਸੀਂ ਮੇਲਾ ਲੱਗਣ ਦੇਣਾ ਹੈ, ਨਾ ਅਸੀਂ ਮੁਕਤਸਰ ਵਾਲਾ ਸ਼ੋਅ ਹੋਣ ਦੇਣਾ। ਠੀਕ ਹੈ। ਕੋਈ ਵਿੱਚ ਆਂਦੇ ਸੀ ਆਖੇ ਜਗ੍ਹਾ ਦੀ ਪ੍ਰੋਬਲਮ। ਬਾਈ ਜੀ, ਮੈਂ ਕੱਲ ਖੁਦ ਉੱਥੇ ਗਿਆ ਆ ਜਗ੍ਹਾ ਤੇ ਜਿੱਥੇ ਮੇਲਾ ਲੱਗਦਾ ਹੈ, ਕੋਈ ਜਗ੍ਹਾ ਦੀ ਪ੍ਰੋਬਲਮ ਨਹੀਂ ਗੀ, ਜਗ੍ਹਾ ਉਵੇਂ ਦੀ ਉਵੇਂ ਹੀ ਪਈ ਆ। ਸਿਰਫ ਕੀ ਹੋਇਆ ਵੀ ਜਿਹੜੀ ਉਹ ਜਗ੍ਹਾ ਦੀ ਬਾਉਂਡਰੀ ਲਾਈਨ ਆ, ਉਹ ਕੰਧ ਕੀਤੀ ਗਈ ਆ। ਉਹਦੇ ਨਾਲ ਆਪਾਂ ਨੂੰ ਫਾਇਦਾ ਹੀ ਆ, ਬਾਹਰੋਂ ਕੋਈ ਅਵਾਰਾ ਪਸ਼ੂ ਨਹੀਂ ਆਉਂਦਾ ਹਨਾ, ਆਪਣਾ ਵਧੀਆ ਘੇਰਾ ਘੇਰਾ ਵਲਿਆ ਗਿਆ ਹੈ, ਕੋਈ ਜਗ੍ਹਾ ਦੀ ਪ੍ਰੋਬਲਮ ਨਹੀਂ। ਦੂਜੀ ਗੱਲ ਆ, ਸਰਕਾਰ ਬਹਾਨੇ ਬਣਾ ਰਹੀ ਹੈ ਵੀ ਘੋੜਿਆਂ 'ਚ ਗਲੈਂਡਰ ਦੀ ਬਿਮਾਰੀ ਆ। ਠੀਕ ਹੈ, ਆਪਾਂ ਸਾਰੇ ਭਰਾ ਇਕੱਠੇ ਹੀ ਰਹਿੰਦੇ ਆ, ਕੋਈ ਕੇਸ ਨਹੀਂ ਗਲੈਂਡਰ ਦਾ ਆਇਆ। ਜੇ ਕੋਈ ਆਇਆ ਵੀ ਆ ਤੇ ਉਹਦੇ 'ਚ ਸਰਕਾਰ ਨੇ ਪ੍ਰਬੰਧ ਕੀ ਕੀਤੇ ਆ? ਘੋੜੀਆਂ ਦਾ ਗਲ ਤਾਂ ਘੁੱਟ ਲਿਆ ਹਨਾ, ਮੇਲੇ ਬੰਦ ਕਰਤੇ, ਸ਼ੋਅ ਬੰਦ ਕਰਤੇ, ਪਰ ਸਰਕਾਰ ਨੇ ਕੀ ਕੀਤਾ? ਕੋਈ ਡਾਕਟਰਾਂ ਦੀ ਟੀਮਾਂ ਲਾਈਆਂ, ਕੋਈ ਵੈਕਸੀਨ ਮੰਗਾਈ ਇਹਨਾਂ ਨੇ, ਕੋਈ ਦਵਾਈ ਮੰਗਾਈ ਆ? ਕੱਲੀ ਕਾਗਜ਼ਾਂ 'ਚ ਹੀ ਆ ਨਾ ਸਾਰਾ। ਤੇ ਸਾਰਿਆਂ ਨੂੰ ਵੀਰੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਸਾਰੇ। ਜੋ ਵੀ ਗਰੁੱਪਬਾਜੀ ਆ, ਇਹਨੂੰ ਬੰਦ ਕਰ ਦਿਓ, ਇਹਨੂੰ ਛੱਡ ਦਿਓ। ਜੇ ਆਪਣਾ ਇਹ ਕਾਰੋਬਾਰ, ਆਪਣਾ ਇਹ ਬਿਜ਼ਨਸ, ਆਪਣਾ ਇਹ ਸ਼ੌਂਕ ਨੂੰ ਬਰਕਰਾਰ ਰੱਖਣਾ ਹੈ ਤਾਂ ਆਪਾਂ ਨੂੰ ਇੱਕ ਜਗ੍ਹਾ ਤੇ ਇਕੱਠੇ ਹੋਣ ਦੀ ਲੋੜ ਆ, ਇਕੱਠੇ ਹੋਣਾ ਪੈਣਾ ਹੈ। ਠੀਕ ਹੈ। ਵੇਖੋ, ਮੇਰੀ ਦੋ ਚਾਰ ਜਥੇਬੰਦੀਆਂ ਨਾਲ ਵੀ ਗੱਲ ਹੋਈ, ਆਗੂਆਂ ਨਾਲ, ਉਹ ਵੀ ਕਹਿ ਰਿਹਾ ਵੀ ਅਸੀਂ ਤੁਹਾਡੇ ਨਾਲ ਤੁਰਨ ਨੂੰ ਤਿਆਰ ਆ। ਸਿੱਧੂਪੁਰ ਵਾਲਿਆਂ ਨਾਲ ਮੇਰੀ ਗੱਲ ਹੋਈ ਆ, ਸਿੱਧੂਪੁਰ ਵਾਲੇ ਵੀ ਕਹਿ ਰਹੇ ਵੀ ਅਸੀਂ ਤੁਰਾਂਗੇ ਤੁਹਾਡੇ ਨਾਲ, ਹਨਾ। ਤੁਸੀਂ ਟਾਈਮ ਦਿਓ, ਕਾਲ ਦਿਓ, ਕਿੱਦਣ ਇਕੱਠੇ ਹੋਣਾ ਹੈ, ਕਿੱਦਣ ਮੀਟਿੰਗ ਕਰਨੀ ਆ। ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਲਾਈਵ ਕਰ ਦਿਓ ਸ਼ੇਅਰ, ਤੇ ਸਾਰੇ ਜਿੰਨੇ ਵੀ, ਚਾਹੇ ਤਾਂ ਕਿਸੇ ਕੋਲ ਇੱਕ ਘੋੜੀ ਆ, ਚਾਹੇ ਕਿਸੇ ਕੋਲ ਦੋ ਘੋੜੀਆਂ। ਤੇ ਦੂਜੀ ਗੱਲ ਆ, ਜਿਹੜੀ ਸੰਗਤ ਮੇਲਾ ਵੇਖਣ ਆਉਂਦੀ ਆ ਹਨਾ, ਉਹ ਵੀ ਸਹਿਯੋਗ ਦਿਓ, ਉਹ ਵੀ ਭਰਾ ਸਹਿਯੋਗ ਦੇਣ ਸਾਡੇ ਨਾਲ, ਇਕੱਠੇ ਹੋ ਸਾਰੇ। ਆਪਾਂ ਇੱਕ ਜਗ੍ਹਾ ਤੇ ਮੀਟਿੰਗ ਰੱਖੀਏ, ਮੀਟਿੰਗ ਰੱਖ ਕੇ ਜਿਹੜੀ ਵੀ ਵਿਉਂਤਬੰਦੀ ਬਣਾਉਣੀ ਆ, ਚਾਹੇ ਆਪਾਂ ਨੂੰ ਧਰਨੇ ਲਾਉਣੇ ਪੈ ਜਾਣ, ਚਾਹੇ ਫਿਰ ਜੱਟਾਂ ਵਾਲੀ ਗੱਲ ਆ, ਡਾਂਗ ਤੇ ਮੇਲਾ ਲਾਉਣਾ ਪਵੇ ਹਨਾ। ਤੇ ਮੇਰੇ ਭਰਾ, ਮੇਲਾ ਆਪਾਂ ਲਵਾਉਣਾ ਹੀ ਲਵਾਉਣਾ ਹੈ ਹਨਾ। ਜੇ ਮੁਕਤਸਰ ਵਾਲਾ ਵੀਰੇ ਮੇਲਾ ਕੈਂਸਲ ਹੋ ਗਿਆ, ਮੇਰੀ ਇੱਕ ਗੱਲ ਯਾਦ ਰੱਖਿਓ, ਇਤਿਹਾਸਕ ਮੇਲਾ ਹੈ ਇਹ, ਸ਼ਹੀਦਾਂ ਸਿੰਘਾਂ ਦੀ ਧਰਤੀ ਆ। ਜੇ ਇਹ ਮੇਲਾ ਸਰਕਾਰ ਨੇ ਕੈਂਸਲ ਕਰਤਾ ਤੇ ਪੰਜਾਬ 'ਚ ਕੋਈ ਸ਼ੋਅ ਨਹੀਂ ਜੀ ਹੋਣਾ, ਕੋਈ ਮੇਲਾ ਨਹੀਂ ਜੀ ਹੋਣਾ।
ਠੀਕ ਹੈ? ਤੇ ਆਪਣੇ ਦਰਵਾਜ਼ੇ ਵੀਰੇ ਫਾਰਮਾਂ ਦੇ ਹੋ ਜਾਣੇ ਬੰਦ, ਠੀਕ ਹੈ? ਆਪਾਂ ਤਾਂ ਗੱਲਾਂ ਕਰਦੇ ਸਿੱਧੀਆਂ, ਠੀਕ ਹੈ? ਇਹ ਆਪਣੇ ਬਿਜ਼ਨਸ ਜੋ ਵੀ ਹੈ ਸਾਰਾ ਠੱਪ ਹੋਏ ਨਾ। ਜੇ ਮੇਲੇ ਨਹੀਂ ਲੱਗਣੇ ਤਾਂ ਆਪਾਂ ਘੋੜਿਆਂ ਤੋਂ ਕਰਾਉਣਾ ਕੀ ਹੈ ਵੀਰੇ, ਦੱਸੋ? ਹੁਣ ਮੈਂ ਕਹੀ ਜਾਵਾਂ, ਫੁਕਰੀਆਂ ਮਾਰੀ ਜਾਵਾਂ, ਮੈਂ ਤਾਂ ਸ਼ੌਂਕ ਨੂੰ ਰੱਖਿਆ। ਸ਼ੌਂਕ ਵੀਰੇ ਕਾਹਦਾ ਹੈ, ਹਨਾ? ਚਲੋ ਸ਼ੌਂਕ ਵੀ ਪਲਦਾ, ਨਾਲ ਕੋਈ ਇਨਕਮ ਵੀ ਆਉਣੀ ਚਾਹੀਦੀ ਆਪਾਂ ਨੂੰ, ਹਨਾ? ਫੇਰ ਹੀ ਸ਼ੌਂਕ ਪਲਦੇ ਆ। ਕੱਲਾ ਸ਼ੌਂਕ ਪਲ ਕੇ ਤੇ ਕੱਲ ਨੂੰ ਮੁੜ ਕੇ ਆਪਾਂ ਨੂੰ ਦੂਜੇ ਬੰਨੇ ਗੂਠੇ ਲਾਉਣੇ ਪੈਣਗੇ, ਉਹਦਾ ਫਾਇਦਾ ਕੀ? ਤੇ ਉਹਦੀ ਸਾਰੇ ਭਰਾਵਾਂ ਨੂੰ ਬੇਨਤੀ ਆ ਹੱਥ ਬੰਨ੍ਹ ਕੇ ਵੀ ਆਪਾਂ ਦੱਸੋ, ਕਾਲ ਦਿਓ, ਮੈਸੇਜ ਲਾਓ ਗਰੁੱਪਾਂ 'ਚ ਵੀ ਕਿੱਦਣ ਆਪਾਂ ਤੇ ਕਿੱਥੇ ਇਕੱਠੇ ਹੋਣਾ ਹੈ। ਮੁਕਤਸਰ ਇਕੱਠੇ ਹੋ ਜਾਓ, ਭਾਈ ਮਹਾਂ ਸਿੰਘ ਹਾਲ ਬਹੁਤ ਵਧੀਆ ਜਗ੍ਹਾ ਹੈ, ਠੀਕ ਹੈ? ਉੱਥੇ ਇਕੱਠੇ ਹੋ, ਚਾਹੇ ਮੁਕਤਸਰ ਇਕੱਠੇ ਹੋ ਜਾਓ, ਚਾਹੇ ਕਿਤੇ ਵੀ ਰੱਖ ਲਓ ਯਾਰ, ਸਾਨੂੰ ਕੋਈ ਇਤਰਾਜ਼ ਨਹੀਂ, ਹਨਾ? ਇਕੱਠੇ ਹੋ, ਇਕੱਠੇ ਹੋ ਕੇ ਵਿਉਂਤਬੰਦੀ ਬਣਾਓ, ਠੀਕ ਹੈ? ਸਾਰੇ ਭਰਾ ਉੱਥੇ ਆਉਣ ਜਿੰਨੇ ਵੀ ਆ, ਚਾਹੇ ਕਿਸੇ ਕੋਲ ਇੱਕ ਘੋੜੀ ਆ, ਚਾਹੇ ਕਿਸੇ ਕੋਲ ਦੋ ਘੋੜੀਆਂ ਤੇ ਚਾਹੇ ਕਿਸੇ ਕੋਲੇ 50 ਘੋੜੀਆਂ, ਸਾਰੇ ਹੀ ਸਤਿਕਾਰਯੋਗ ਆ, ਸਾਰੇ ਹੀ ਬਰਾਬਰ ਨੇ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ। ਕਿਉਂ ਇਹਦੇ 'ਚ ਵੀਰੇ ਕਿਹੜਾ ਕੋਈ ਆਪਾਂ ਨੂੰ ਫੁੱਲਾਂ ਦੇ ਹਾਰ ਪੈਣੇ ਆ, ਆਪਾਂ ਤਾਂ ਮੇਲਾ ਲਵਾਉਣਾ। ਪਿਛਲੀ ਸਾਲ ਦੁਸਹਿਰਾ ਮੰਡੀ ਅਸੀਂ ਧੱਕੇ ਨਾਲ ਲਵਾਈ ਸੀ ਤੇ ਲੱਗ ਗਈ, ਤੇ ਉਦੋਂ ਬਾਅਦ ਮਾਘੀ ਮੇਲਾ ਵੀ ਲੱਗ ਗਿਆ, ਹਨਾ? ਤੇ ਐਤਕੀਂ ਜੇ ਦੁਸਹਿਰਾ ਮੰਡੀ ਟੱਪ ਗਈ, ਜਗਰਾਉਂ ਮੰਡੀ ਕੈਂਸਲ ਹੋ ਗਈ, ਹੁਣ ਗੰਗਾ ਨਗਰ ਮੇਲਾ ਹੋਇਆ ਹੈ, ਵਧੀਆ ਮੇਲਾ ਹੋ ਗਿਆ, ਸਾਰੇ ਭਰਾ ਗਏ ਆ, ਚਲੋ ਇੰਨੇ ਨਾਲ ਵਧੀਆ ਸਿਸਟਮ ਬਣ ਜਾਂਦਾ ਹਨਾ ਜਾਨਵਰਾਂ ਦਾ। ਪੁਸ਼ਕਰ ਮੇਲਾ ਲੱਗਾ ਹੈ ਤਾਂ ਕਿੱਡੀ ਵਧੀਆ ਖਰੀਦਦਾਰੀ ਹੋਈ ਉੱਥੇ, ਹਨਾ? ਸਾਰੇ ਭਰਾ ਘੋੜੇ ਲੈ ਕੇ ਗਏ, ਉੱਥੇ ਤਾਂ ਕੋਈ ਬਿਮਾਰੀ ਆਈ ਨਹੀਂ। ਹਨੂਮਾਨਗੜ੍ਹ ਸ਼ੋਅ ਚੱਲੀ ਜਾਂਦਾ ਹੈ, ਹਨੂਮਾਨਗੜ੍ਹ ਮੇਲਾ ਚੱਲੀ ਜਾਂਦਾ ਹੈ, ਉੱਥੇ ਤਾਂ ਕੋਈ ਬਿਮਾਰੀ ਆਈ ਨਹੀਂ। ਫਿਰ ਜੇ ਬਿਮਾਰੀ ਆਈ ਆ ਤਾਂ ਸਰਕਾਰ ਨੇ ਕੀ ਕੀਤਾ, ਉਹ ਵੀ ਪੁੱਛੋ ਨਾ ਇਹਨਾਂ ਨੂੰ। ਕੋਈ ਡਾਕਟਰ ਦੀ ਟੀਮ ਬਣਾਈ ਇਹਨਾਂ ਨੇ? ਕੋਈ ਇਹਨਾਂ ਨੇ ਵੈਕਸੀਨ ਦਿੱਤੀ ਆ? ਹਨਾ, ਕੱਲਾ ਬਸ ਉੱਥੇ ਬੈਠੇ। ਹੁਣ ਮੈਂ ਗੱਲ ਕਹਿਣੀ ਚਾਹੁੰਦਾ ਨਹੀਂਗਾ ਵੀ ਆਪਦਾ ਪਰਿਵਾਰ ਹੀ ਪਾਲਣਾ ਹੈ ਤੇ ਦੂਜਿਆਂ ਦੇ ਗਲ ਘੁੱਟਣੇ ਆ। ਮੈਂ ਤਾਂ ਦਿਨ ਰਾਤ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਇਹਨਾਂ ਨਾਲੋਂ ਤਾਂ ਭਾਵੇਂ ਅਕਾਲੀ ਆ ਜਾਣ ਤੇ ਭਾਵੇਂ ਕਾਂਗਰਸ ਆ ਜਾਣ, ਉਹ ਚੰਗੇ ਆ। ਜੇ ਉਹ ਖਾਂਦੇ ਸੀ ਤਾਂ ਖਵਾਉਂਦੇ ਵੀ ਸੀ ਯਾਰ, ਹਨਾ? ਹੁਣ ਇਹ ਘੋੜਿਆਂ ਨੂੰ, ਪਸ਼ੂਆਂ ਨੂੰ ਕਿੱਥੋਂ ਚੁੱਕ ਕੇ ਤੇ ਕਿੱਥੇ ਪਹੁੰਚਾਇਆ, ਇਹ ਕਿਹਨੇ ਪਹੁੰਚਾਇਆ, ਹਨਾ? ਚਲੋ ਆਪਾਂ ਇਹਨਾਂ ਬੇਟਾ ਵੀ ਚਾਹੀਦੇ ਆ ਬਸ, ਹੋਰ ਸਾਰੇ ਕੰਮ ਪੁੱਠੇ ਸਿੱਧੇ ਕਰੀ ਜਾਂਦੇ ਆ ਇਹ, ਹਨਾ? ਸਾਡੇ ਘੋੜਿਆਂ ਦਾ ਗਲ ਕਿਉਂ ਘੁੱਟਦੇ ਹੋ ਭਾਈ? ਇਹਨੂੰ ਸਾਨੂੰ ਕਹਿ ਦਿੰਦੇ ਤੁਹਾਡੇ ਵਿਆਹਾਂ 'ਚ ਅਸੀਂ ਇੱਕ ਦੋ ਦੋ ਘੋੜੀਆਂ ਭੇਜ ਦਿੰਦੇ, ਹਨਾ? ਪਰ ਸਾਡੇ ਮੇਲੇ ਲੱਗਣ ਦਿਓ। ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਘੋੜੇ ਵਾਲੇ ਵੀਰਾਂ ਨੂੰ ਵੀ ਚਾਹੇ ਕਿਸੇ ਕੋਲ ਇੱਕ ਘੋੜੀ ਆ, ਚਾਹੇ ਦੋ ਆ, ਚਾਹੇ ਚਾਰ ਆ, ਚਾਹੇ ਪੰਜ ਆ, ਇਕੱਠੇ ਹੋ, ਮੈਸੇਜ ਲਾਓ ਗਰੁੱਪਾਂ 'ਚ।
ਨਾਲ ਦੇ ਤੜਕੇ ਉੱਠ ਕੇ ਆਪਾਂ ਪੈਰੀਂ ਹੱਥ ਲਾਉਣੇ ਆ ਨਾ, ਇਹਨਾਂ ਦੀ ਕੋਈ ਵੁੱਕਤ ਨਹੀਂ ਜੇ ਰਹਿ ਜਾਣੀ। ਜੇ ਮੇਲੇ ਬੰਦ ਹੋ ਗਏ, ਆਪਾਂ ਕੌਡੀਓਂ ਖੋਟੇ ਆ। ਹੁਣ ਕਈਆਂ ਮੇਰੇ ਭਰਾਵਾਂ ਦੇ ਘਰੇ 50-50, 100-100 ਜਾਨਵਰ ਬੱਝਾ, ਠੀਕ ਹੈ। ਮੈਂ ਫੋਨ ਵੀ ਕਰ ਰਿਹਾ ਸਾਰਿਆਂ ਨੂੰ, ਜਿੰਨਿਆਂ ਕੁ ਨਾਲ ਮੇਰਾ ਕੰਟੈਕਟ ਹੈਗਾ, ਨੰਬਰ ਹੈਗਾ, ਮੈਂ ਕਾਲ ਵੀ ਕਰ ਰਿਹਾ ਸਾਰਿਆਂ ਨੂੰ। ਦੂਜੀ ਗੱਲ ਆ, ਮੈਂ ਫੇਸਬੁੱਕ ਤੇ ਵੀ ਲਾਈਵ ਪਾਤਾ, ਇੰਸਟਾਗ੍ਰਾਮ ਤੇ ਪਾਤਾ। ਸਾਰੇ ਵੀਰ ਮੇਰੇ, ਇਹ ਨਾ ਵੀ ਲਾਈਵ ਸੁਣ ਕੇ ਫੋਨ ਜੇਬ 'ਚ ਪਾ ਲਿਓ, ਹਨਾ। ਲਾਈਵ ਸੁਣ ਕੇ ਜਿੰਨਾ ਵੀ ਤੁਹਾਡਾ ਗਰੁੱਪ ਸਰਕਲ ਆ, ਸਾਰਿਆਂ ਨਾਲ ਗੱਲ ਕਰੋ। ਗੱਲ ਕਰਕੇ ਸਾਰੇ ਇਕੱਠੇ ਹੋ, ਇਕੱਠੇ ਹੋ ਕੇ ਸਾਰੇ ਆਪਾਂ ਇੱਕ ਜਗ੍ਹਾ ਤੇ ਮੀਟਿੰਗ ਕਰਕੇ ਜਿਹੜੀ ਵੀ ਯਾਰ ਵਿਉਂਤਬੰਦੀ ਬਣਾਉਣੀ ਪਈ, ਚਾਹੇ ਆਪਾਂ ਨੂੰ ਕੋਈ ਰੋਡ ਬੰਦ ਕਰਨੇ ਪੈਣ, ਚਾਹੇ ਕੋਈ ਡੀਸੀ ਦਫ਼ਤਰ ਧਰਨਾ ਲਾਉਣਾ ਪਵੇ, ਹਨਾ, ਤੇ ਜਾਂ ਫਿਰ ਜੱਟਾਂ ਵਾਲੀ ਕਰੋ, ਇਕੱਠੇ ਹੋ ਕੇ ਮੀਟਿੰਗ ਕਰੋ। ਮੀਟਿੰਗ ਕਰਕੇ ਉੱਥੇ ਸਹੁੰ ਪਾਓ, ਜੋ ਮਰਜ਼ੀ ਕਰੋ, ਵੀ ਜਿੰਨੇ ਵੀ ਘੋੜਿਆਂ ਵਾਲੇ ਆ, ਚਾਹੇ ਕਿਸੇ ਨੇ ਘੋੜਾ ਲਿਆਉਣਾ ਸੀ, ਚਾਹੇ ਨਹੀਂ ਸੀ ਲਿਆਉਣਾ, ਉਹ ਵੀ ਲੈ ਕੇ ਆਵੇ। ਉੱਥੇ ਮੰਡੀ 'ਚ ਲਿਆ ਕੇ ਤੰਬੂ ਲਾ ਕੇ ਘੋੜੇ ਬੰਨ੍ਹੋ, ਉੱਥੇ ਲੱਗ ਜੂ ਪਤਾ ਕਿਹੜਾ ਆਉਂਦਾ। ਕਿੰਨਿਆਂ ਕੁ ਨੂੰ ਫੜਨਗੇ ਯਾਰ, ਕਿੰਨਿਆਂ ਕੁ ਨੂੰ ਫੜ ਕੇ ਅੰਦਰ ਦੇਣਗੇ, ਹਨਾ? ਇਹ ਇੱਕ ਦਿਨ ਵੀਰੇ ਆਪਾਂ ਨੂੰ ਇਹ ਸਿਰ ਚੁੱਕਣਾ ਪੈਣਾ ਹੈ। ਜਿੰਨਾ ਚਿਰ ਆਪਾਂ ਸਿਰ ਨਹੀਂ ਚੁੱਕਦੇ, ਓਨਾ ਚਿਰ ਆਪਾਂ ਨੂੰ ਇਹਨਾਂ ਨੇ ਮਲੀ ਜਾਣਾ ਹੈ। ਹੁਣ ਆਪਾਂ ਕਿਸਾਨੀ ਅੰਦੋਲਨ 'ਚ ਸਿਰ ਚੁੱਕਿਆ ਹੈ, ਡਾਂਗ ਚੱਕੀ ਸੀ ਤੇ ਚੰਗੇ ਰਹਿ ਗਏ ਨਾ, ਆਪਾਂ ਜਿੱਤ ਕੇ ਆਏ ਦਿੱਲੀ ਤੋਂ, ਹਾਰ ਕੇ ਨਹੀਂ ਆਏ। ਤੇ ਉਵੇਂ ਹੀ ਜੇ ਇੱਥੇ ਤੁਸੀਂ ਡਾਂਗ ਖੜ੍ਹੀ ਕਰੋਗੇ ਨਾ, ਤੇ ਇੱਥੇ ਵੀ ਆਪਾਂ ਜਿੱਤਾਂਗੇ। ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਵੀਰਾਂ ਨੂੰ, ਸਾਰੇ ਭਰਾਵਾਂ ਨੂੰ, ਦਿਨਾਂ ਦੇ ਵਿੱਚ ਵਿੱਚ, ਦਿਨ ਕਿਹੜੇ ਰਹਿ ਗਏ ਮੇਲੇ 'ਚ? ਵੀ ਹੋਣਾ ਤਾਂ ਵੀ ਇਸ ਜਗ੍ਹਾ ਤੇ ਇਕੱਠੇ ਹੋ। ਮੇਰੀ ਹੱਥ ਬੰਨ੍ਹ ਕੇ ਵਾਰ-ਵਾਰ ਬੇਨਤੀ ਆ, ਵੇਖਿਓ ਕਿਤੇ ਮੇਲਾ ਨਾ ਬੰਦ ਕਰਾਵਿਓ। ਜੇ ਮੁਕਤਸਰ ਮੇਲਾ ਬੰਦ ਰਹਿ ਗਿਆ ਤਾਂ ਮੈਂ ਤੁਹਾਨੂੰ ਵਾਅਦੇ ਨਾਲ ਕਹਿਣਾ ਹੈ, ਪੰਜਾਬ 'ਚ ਕੋਈ ਸ਼ੋਅ ਨਹੀਂ ਜੀ ਹੋਣਾ, ਕੋਈ ਮੇਲਾ ਨਹੀਂ ਜੇ ਲੱਗਣਾ। ਤੇ ਜੇ ਵੀਰੇ ਸ਼ੋਅ ਨਾ ਹੋਏ, ਮੇਲੇ ਨਾ ਲੱਗੇ, ਤਾਂ ਆਪਾਂ ਘੋੜਿਆਂ ਤੋਂ ਕੀ ਕਰਾਉਣਾ ਹੈ? ਵੋਟਾਂ ਪਾਉਣੀਆਂ? ਇਹਨਾਂ ਦੀਆਂ ਤਾਂ ਵੋਟਾਂ ਵੀ ਨਹੀਂ ਪੈਣੀਆਂ। ਠੀਕ ਹੈ, ਸਾਰਿਆਂ ਨੂੰ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦਾ ਵੀ ਤੁਸੀਂ ਮੇਰੀਆਂ ਗੱਲਾਂ ਤੇ ਗੌਰ ਕਰੋਗੇ ਤੇ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਇਕੱਠੇ ਹੋਵਾਂਗੇ। ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ।